ਇਸ ਵੇਲੇ ਦੀ ਅਹਿਮ ਖਬਰ ਸ਼੍ਰੀ Darbar Sahib ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਲੰਗਰ ਹਾਲ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ। ਦਾਲ ਦੇ ਕੜਾਹੇ ਦੇ ਵਿੱਚ ਸੇਵਾਦਾਰ ਡਿੱਗ ਗਿਆ, ਜਿਸ ਦੇ ਚੱਲਦਿਆਂ ਸੇਵਾਦਾਰ ਦਾ ਸਰੀਰ ਕਾਫੀ ਜ਼ਿਆਦਾ ਸੜ ਗਿਆ। ਤਾਂ ਗਰਮ ਦਾਲ ਦੇ ਕੜਾਹੇ ਦੇ ਵਿੱਚ ਡਿੱਗ ਗਿਆ, ਜਿਸ ਸੇਵਾਦਾਰ ਨੂੰ ਫਿਰ ਬਾਅਦ ਦੇ ਵਿੱਚ ਗੁਰੂ ਰਾਮਦਾਸ ਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਆ। ਤਾਂ ਇਹ ਹਾਦਸਾ ਵਾਪਰ ਗਿਆ। ਹਾਦਸਾ ਵਾਪਰਿਆ ਕਿਵੇਂ ਆ? ਸੇਵਾਦਾਰ ਕਈ ਸਾਲਾਂ ਤੋਂ ਇੱਥੇ ਸੇਵਾ ਨਿਭਾ ਰਿਹਾ, ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਹਰ ਦਿਨ ਸ਼੍ਰੀ Darbar Sahib ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ। ਤਾਂ ਲੰਗਰ ਤੁਸੀਂ ਦੇਖਿਆ ਕਿੰਨੀ ਵੱਡੀ ਮਾਤਰਾ ਦੇ ਵਿੱਚ ਬਣਾਇਆ ਜਾਂਦਾ ਆ, ਤਾਂ ਵੱਡੇ ਵੱਡੇ ਕੜਾਹੇ ਹੁੰਦੇ ਨੇ, ਤਾਂ ਉਸ ਦਾਲ ਦੇ ਕੜਾਹੇ ਦੇ ਵਿੱਚ ਸੇਵਾਦਾਰ ਗਿਰ ਗਿਆ। ਤੇ ਆਖਰ ਇਸ ਦੇ ਪਿੱਛੇ ਕਾਰਨ ਕੀ ਆ? ਕਿਸੇ ਨੇ ਸ਼ਰਾਰਤ ਕੀਤੀ, ਜਾਣਬੁੱਝ ਕੇ ਧੱਕਾ ਦਿੱਤਾ, ਜਾਂ ਫਿਰ ਕੋਈ ਆਪਣੀ ਗਲਤੀ ਕਰਕੇ ਦਾਲ ਦੇ ਕੜਾਹੇ ਦੇ ਵਿੱਚ ਡਿੱਗ ਗਿਆ, ਕੋਈ ਪੈਰ ਤਿਲਕਿਆ, ਕੀ ਹੋਇਆ, ਇਸ ਬਾਰੇ ਹਜੇ ਜਾਣਕਾਰੀ ਨਹੀਂ ਪਹੁੰਚੀ। ਜਿਉਂ ਹੀ ਜਾਣਕਾਰੀ ਪਹੁੰਚੇਗੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਫਿਲਹਾਲ ਨਾਜ਼ੁਕ ਦੱਸੀ ਜਾ ਰਹੀ ਆ ਹਾਲਤ, ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਕਾਫੀ ਲੰਬੇ ਸਮੇਂ ਤੋਂ ਸੇਵਾਵਾਂ ਨਿਭਾ ਰਿਹਾ ਲੰਗਰ ਹਾਲ ਦੇ ਵਿੱਚ ਸੇਵਾਦਾਰ ਇਹ ਸੇਵਾ ਕਰਦਾ, ਤਾਂ ਅੱਜ ਅਚਾਨਕ ਦਾਲ ਦੇ ਕੜਾਹੇ 'ਚ ਡਿੱਗਣ ਦੀ ਮੰਦਭਾਗੀ ਖਬਰ Darbar Sahib ਤੋਂ ਆਈ ਆ। ਕਾਰਨ ਕੀ ਨੇ, ਕੋਸ਼ਿਸ਼ ਕਰਾਂਗੇ ਜਾਣਨ ਦੀ। ਜੋ ਵੀ ਜਾਣਕਾਰੀ ਸਾਡੇ ਤੱਕ ਪਹੁੰਚੇਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।